ਸੋ ਦੋਸਤੋ, ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੇ ਭੱਖਦੇ ਹੋਏ ਮੁੱਦਿਆਂ ਦੇ ਉੱਪਰ। ਸੋ ਮੇਰੇ ਨਾਲ ਚੇਤਨ ਕਸ਼ਯਪ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਚੇਤਨ ਜੀ, ਬੀਤੇ ਦਿਨ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਜਾਂਦੀ ਹੈ ਤੇ ਉਹਨਾਂ ਦੇ ਫਾਦਰ balkorsingh ਵੱਲੋਂ ਇੱਕ ਐਲਾਨ ਕੀਤਾ ਜਾਂਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣਗੀਆਂ, ਉਹਨਾਂ ਵੱਲੋਂ ਚੋਣਾਂ ਦੇ ਵਿੱਚ ਹਿੱਸਾ ਲਿਆ ਜਾਊਗਾ, ਚੋਣਾਂ ਲੜੀਆਂ ਜਾਣਗੀਆਂ। ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ ਪ੍ਰੀਤ ਜੀ, ਬਿਲਕੁਲ ਮੈਂ ਵੀ ਬਿਆਨ ਇਹ ਸੁਣਿਆ ਕਿ ਬੀਤੇ ਦਿਨ ਮਾਨਸਾ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿੰਡ ਦੇ ਵਿੱਚ ਉਸ ਦੀ ਤੀਜੀ ਜਿਹੜੀ ਬਰਸੀ ਮਨਾਈ ਜਾਂਦੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਵਿੱਚ ਸ਼ਿਰਕਤ ਕਰਦੇ ਨੇ, ਕਲਾਕਾਰ ਵੀ ਆਉਂਦੇ ਨੇ।
ਜੀ ਜੀ ਜੀ
ਪਰੰਤੂ ਇਹ ਜਿਹੜਾ ਬਿਆਨ ਦਿੱਤਾ ਜਾਂਦਾ ਹੈ, ਦੋ ਦਿਨ ਪਹਿਲਾਂ ਦਿੱਤਾ ਜਾਂਦਾ balkorsingh ਸਿੱਧੂ ਵੱਲੋਂ, ਜਿਹੜੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ, ਤਾਂ ਉਹਨਾਂ ਦੇ ਬਿਆਨ ਦੀ ਜਿਹੜੀ ਹਮਾਇਤ ਆ ਉਹਨਾਂ ਦੇ ਸਿੱਧੂ ਮੂਸੇਵਾਲਾ ਦੇ ਤਾਏ ਵੱਲੋਂ ਵੀ ਕੀਤੀ ਜਾਂਦੀ ਹੈ।
ਜੀ ਪਿਤਾ ਨੇ ਜੀ।
ਪਿਤਾ ਦਾ ਕਹਿਣਾ ਕਿ ਪੁੱਤ ਨੂੰ ਇਨਸਾਫ ਦਿਵਾਉਣ ਲਈ ਮੈਂ ਚੋਣਾਂ ਲੜਾਂਗਾ ਦੋ ਹਜ਼ਾਰ ਸਤਾਈ ਦੇ ਵਿੱਚ, ਤੇ ਕਿਉਂਕਿ ਮੈਨੂੰ ਸਰਕਾਰਾਂ ਤੋਂ, ਪੁਲਿਸ ਤੋਂ ਕੋਈ ਉਮੀਦ ਆ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ।
ਜੀ।
ਤਾਂ ਤਾਏ ਦਾ ਕਹਿਣਾ ਕਿ ਜਿਹੜੀਆਂ ਸਿੱਧੂ ਦੇ ਕੇਸ ਦੇ ਨਾਲ ਸੰਬੰਧਿਤ ਫਾਈਲਾਂ ਨੇ, ਉਹ ਦਫ਼ਤਰਾਂ ਦੇ ਵਿੱਚ ਮਿੱਟੀ ਫੂਕਣ ਨੂੰ ਜਿਹੜੀਆਂ ਉਹ ਮਜਬੂਰ ਨੇ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਨਹੀਂ ਕੀਤੀ ਜਾ ਰਹੀ ਹੈ, ਤੇ ਜੇਕਰ balkorsingh ਸਿੱਧੂ ਜਿੱਤ ਹਾਸਲ ਕਰਦੇ ਨੇ ਤਾਂ ਵਿਧਾਨ ਸਭਾ ਦੇ ਵਿੱਚ ਜਿਹੜਾ ਮੁੱਦਾ ਉਹ ਚੁੱਕਿਆ ਜਾਵੇਗਾ।
ਜੀ
ਪਰੰਤੂ ਦੂਜੇ ਪਾਸੇ ਜੇਕਰ ਆਪਾਂ ਸਿੱਧੂ ਮੂਸੇਵਾਲਾ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਵੱਲੋਂ ਵੀ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਕਾਂਗਰਸ ਪਾਰਟੀ ਦੇ ਵੱਲੋਂ, ਹੈ ਨਾ ਜੀ, ਪਰੰਤੂ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ ਸੀ।
ਜੀ
ਤਾਂ ਹੁਣ ਜੇਕਰ ਅਜਿਹੇ ਦੇ ਵਿੱਚ balkorsingh ਸਿੱਧੂ ਚੋਣਾਂ ਲੜਦੇ ਨੇ, ਜੇਕਰ ਉਹ ਆਪਣਾ ਮਨ ਬਣਾਉਂਦੇ ਨੇ, ਤਾਂ ਹੋ ਸਕਦਾ ਕਿ ਸਿੱਧੂ ਮੂਸੇਵਾਲਾ ਦਾ ਅੱਜ ਜੋ ਨਾਮ ਹੈ, ਅੱਜ ਜੋ ਉਹਨਾਂ ਦੀ ਇਮੇਜ ਬਣੀ ਹੋਈ ਹੈ, ਤਾਂ ਉਸ ਨੂੰ ਵੇਖਦੇ ਹੋਏ ਕਾਂਗਰਸ ਪਾਰਟੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਵੀ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ।
ਜੀ ਸਿੱਧੂ ਜੀ ਜੀ
ਪਰ ਲੋਕ ਕੀ ਫਤਵਾ ਦੇਣਗੇ ਇਹ ਤਾਂ ਫਿਲਹਾਲ ਅਜੇ ਸਮਾਂ ਦੱਸੇਗਾ ਜੀ।
ਜੀ ਚੇਤਨ ਜੀ, ਜੇ ਮੈਂ vijillance ਵਿਭਾਗ ਦੀ ਗੱਲ ਕਰਾਂ, ਜਦੋਂ ਇਹਨਾਂ ਵੱਲੋਂ ਕਿਸੇ ਵੱਡੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਤਾਂ ਚੌਵੀ ਘੰਟੇ ਅੰਦਰ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਬੰਦੇ, ਜਿਹੜਾ ਵੱਡਾ ਅਫਸਰ ਹੈ ਜਾਂ ਕੋਈ ਬੰਦਾ ਹੈ, ਉਹਦੀ ਸਿਹਤ ਖਰਾਬ ਹੋ ਜਾਂਦੀ ਹੈ। ਚਾਹੇ ਮੈਂ ਥਾਰ ਵਾਲੀ ਬੀਬੀ ਅਮਨਦੀਪ ਕੌਰ ਦੀ ਗੱਲ ਕਰ ਲਾਂ ਜਾਂ ਮੈਂ mla ਦੀ ਗੱਲ ਕਰਾਂ ਜੋ ਜਲੰਧਰ ਤੋਂ ਰਮਨ ਅਰੋੜਾ ਨੇ। ਸੋ ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ, ਸਿਹਤ ਕਿਉਂ ਖਰਾਬ ਹੋ ਜਾਂਦੀ ਹੈ?
ਦੇਖੋ ਕਹਿਣਾ ਕੀ ਹੈ, ਬੜੀ ਹਾਸੋਹੀਣੀ ਗੱਲ ਹੈ ਜੀ।
ਜੀ
ਦੇਖੋ ਜੀ, ਕੋਈ ਵੀ ਇਹ ਪਾਵਰਫੁਲ ਬੰਦਾ, ਚਾਹੇ ਉਹ ਪੁਲਿਸ ਮੁਲਾਜ਼ਮ ਆ, ਚਾਹੇ ਉਹ ਰਾਜਨੀਤੀ ਦੇ ਵਿੱਚ ਆ, ਪਾਵਰ ਉਦੋਂ ਤੱਕ ਆ ਜਦੋਂ ਤੱਕ ਕੁਰਸੀ ਆ।
ਜੀ ਜੀ ਜੀ
ਜਦੋਂ ਕੁਰਸੀ ਖੁੰਝ ਜਾਂਦੀ ਆ ਤਾਂ ਉਦੋਂ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ। ਤੇ ਰਹੀ ਗੱਲ ਬੀਬੀ ਅਮਨਦੀਪ ਕੌਰ ਦੀ ਗੱਲ ਕਰ ਲਈਏ, vijillance ਜਦੋਂ ਫੜਦੀ ਹੈ ਤਾਂ ਰਾਤ ਨੂੰ ਬੀਬੀ ਦੇ ਢਿੱਡੀ ਪੀੜ ਹੁੰਦੀ ਹੈ ਤਾਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ।
ਜੀ ਜੀ
ਇਸੇ ਤਰ੍ਹਾਂ ਰਮਨ ਅਰੋੜਾ ਦਾ ਸਾਹਮਣੇ ਆਉਂਦਾ ਕਿ ਸਿਹਤ ਖਰਾਬ ਹੋ ਜਾਂਦੀ ਹੈ। ਦੇਖੋ, ਜਦੋਂ ਭ੍ਰਿਸ਼ਟਾਚਾਰ ਕਰਦੇ ਹੋ ਜਾਂ ਜਦੋਂ ਨਸ਼ਾ ਵੇਚਦੇ ਹੋ, ਉਦੋਂ ਤੁਹਾਡੀਆਂ ਸਿਹਤਾਂ ਨੂੰ ਕੁਝ ਨਹੀਂ ਹੁੰਦਾ।
ਬਿਲਕੁਲ।
ਜਦੋਂ ਤੁਸੀਂ ਲੋਕਾਂ ਦਾ ਲਹੂ ਪੀਂਦੇ ਹੋ ਚੂਸ ਚੂਸ ਕੇ, ਜਦੋਂ ਤੁਸੀਂ ਲੋਕਾਂ ਤੇ ਨਿਆਣਿਆਂ ਨੂੰ ਨਸ਼ੇ ਤੇ ਲਾਉਂਦੇ ਹੋ, ਉਦੋਂ ਤੁਹਾਡੀਆਂ ਸਿਹਤਾਂ ਨੂੰ ਕੁਝ ਨਹੀਂ ਹੁੰਦਾ। vijillance ਤੁਹਾਨੂੰ ਫੜਦੀ ਹੈ, ਡਰਦੇ ਆ ਤੇ ਤੁਹਾਡੇ ਢਿੱਡੀ ਪੀੜਾਂ ਹੋਣ ਲੱਗ ਜਾਂਦੀਆਂ ਨੇ, ਤੁਹਾਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ, ਤਾਂ ਉਦੋਂ ਤੁਹਾਨੂੰ ਹਸਪਤਾਲ ਵੱਲ ਰੁਖ ਕਰਨਾ ਪੈਂਦਾ।
ਜੀ
ਤਾਂ ਮੈਂ ਤਾਂ ਸਰਕਾਰ ਨੂੰ ਵੀ ਕਹਾਂਗਾ ਕਿ ਜਿੱਦਾਂ ਆਮ ਲੋਕਾਂ ਦੇ ਨਾਲ ਵਰਤਾਰਾ ਕਰਦੀ ਹੈ vijillance, ਇਸੇ ਤਰ੍ਹਾਂ ਦਾ ਵਰਤਾਰਾ ਜਿਹੜਾ ਇਹਨਾਂ ਦੇ ਨਾਲ ਕੀਤਾ ਜਾਵੇ।
ਜੀ
ਸੋ ਇਹ ਕੋਈ ਮੈਨੂੰ ਲੱਗਿਆ ਇੱਦਾਂ ਲੱਗਿਆ ਕਿ ਜ਼ਿਆਦਾ ਡੂੰਘਾਈ ਵੱਲ ਜਾਣ ਦੀ ਗੱਲ ਆ, ਤਾਂ ਮੈਨੂੰ ਇਸ ਤਰ੍ਹਾਂ ਨਹੀਂ ਜਾਪਦਾ ਜੀ, ਕਿਉਂਕਿ ਇੱਕ ਇਹ ਪੋਲੀਟੀਕਲ ਸਟੰਟ ਵੀ ਹੋ ਸਕਦਾ ਜੀ ਤੇ ਇੱਕ ਕਿਸੇ ਵੀ ਤਰ੍ਹਾਂ ਦੇ ਨਾਲ, ਕਿਉਂਕਿ ਕਹਿੰਦੇ ਹੁੰਦੇ ਕਿ ਜਿਹੜੀ ਹਿੰਦੁਸਤਾਨ ਦੀ ਸਿਆਸਤ ਹੈ, ਪੰਜਾਬ ਦੀ ਸਿਆਸਤ ਹੈ, ਇਸ ਵਿੱਚ ਸਭ ਕੁਝ ਜਾਇਜ਼ ਹੈ ਜੀ।
ਬਿਲਕੁਲ ਜੀ।
ਤਾਂ ਪਤਾ ਨਹੀਂ ਕਿਉਂ ਇਹਨਾਂ ਦੇ ਢਿੱਡ ਦੁਖਦੇ ਨੇ, ਕਿਉਂ ਇਹਨਾਂ ਦੀ ਸਿਹਤ ਖਰਾਬ ਹੁੰਦੀ ਹੈ।
ਹੂੰ
ਇਹਨਾਂ ਨੂੰ ਆਪਣੇ ਆਪ ਕੋਲੋਂ ਪੁੱਛਣਾ ਚਾਹੀਦਾ, ਇਹਨਾਂ ਬੇਸ਼ਰਮਾਂ ਨੂੰ, ਮੈਂ ਬੇਸ਼ਰਮ ਕਹਾਂਗਾ ਇਹਨਾਂ ਨੂੰ ਸਿੱਧੇ ਤੌਰ ਤੇ, ਕਿ ਜਦੋਂ ਤੁਸੀਂ ਭ੍ਰਿਸ਼ਟਾਚਾਰ ਕਰਦੇ ਹੋ, ਜਦੋਂ ਤੁਸੀਂ ਨਸ਼ੇ ਵੇਚ-ਵੇਚ ਕੇ ਜਾਇਦਾਦ ਤੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਂਦੇ ਹੋ, ਉਦੋਂ ਤੁਹਾਡੀਆਂ ਸਿਹਤਾਂ ਨੂੰ ਕੁਛ ਨਹੀਂ ਹੁੰਦਾ।
ਹੂੰ ਜੀ ਜੀ
ਉਦੋਂ ਤੁਸੀਂ ਜਗਰਾਤਿਆਂ ਦੇ ਵਿੱਚ ਜਾ ਕੇ ਨੱਚਦੇ ਵੀ ਆ, ਉਦੋਂ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਾ ਕੇ ਨੱਚਦੇ ਵੀ ਆ।
ਨੱਚਦੇ ਵੀ ਆ।
mla ਹੁਣੀ ਬੀਬੀ ਅਮਨਦੀਪ ਕੌਰ ਵੀ ਰੀਲਾਂ ਬਣਾਉਂਦੀ ਨਹੀਂ ਥੱਕਦੀ।
ਹੂੰ ਹੂੰ ਬਿਲਕੁਲ ਜੀ।
vijillance ਜਦੋਂ ਫੜਦੀ ਹੈ ਤਾਂ ਤੁਹਾਡੀਆਂ ਸਿਹਤਾਂ ਖਰਾਬ ਹੋ ਜਾਂਦੀਆਂ ਨੇ, ਫਿਰ ਤੁਸੀਂ ਸਹਾਰਾ ਲੈਂਦੇ ਹੋ। ਇਹ ਚੋਰ ਮੋਰੀਆਂ ਕਹਿ ਸਕਦੇ ਆ ਜੀ, ਚੋਰ ਮੋਰੀਆਂ ਰਾਹੀਂ ਅਸੀਂ ਥਾਣਿਆਂ 'ਚ ਨਹੀਂ ਰਹਿਣਾ, ਅਸੀਂ ਜੇਲ੍ਹ 'ਚ ਨਹੀਂ ਰਹਿਣਾ, ਅਸੀਂ ਹਸਪਤਾਲ ਦੇ ਵਿੱਚ ਭਰਤੀ ਰਹਿ ਲਈਏ।
ਹੂੰ ਜੀ ਜੀ
ਸੋ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਕੋਈ ਜ਼ਿਆਦਾ ਇਹਨਾਂ ਨੂੰ ਪ੍ਰੈਫਰੈਂਸ ਨਹੀਂ ਦੇਣੀ ਚਾਹੀਦੀ, ਕੋਈ ਇਹਨਾਂ ਨੂੰ ਜ਼ਿਆਦਾ ਹਾਈਲਾਈਟ ਨਹੀਂ ਕਰਨਾ ਚਾਹੀਦਾ।
ਹੂੰ
ਜਿੱਦਾਂ ਆਮ ਲੋਕਾਂ ਨੂੰ ਰੱਖਦੇ ਆ ਦਬਕੇ ਦੇ ਨਾਲ, ਜੁੱਤੀ ਦੇ ਜ਼ੋਰ ਤੇ, ਉੱਦਾਂ ਇਹਨਾਂ ਨੂੰ ਰੱਖਣਾ ਚਾਹੀਦਾ ਜੀ।
ਜੀ ਜੀ ਪਰ ਚੇਤਨ ਜੀ, ਇੱਥੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਥਾਰ ਵਾਲੀ ਬੀਬੀ ਦੀ ਗੱਲ ਕੀਤੀ, ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ, ਢਾਈ ਕਾਹਤੋਂ ਨਹੀਂ ਗਈ? ਉੱਤੇ ਪੀਲਾ ਪੰਜਾ ਕਿਉਂ ਨਹੀਂ ਚੱਲਿਆ ਜੀ?
ਚਲੋ ਦੇਖੋ, ਢਾਣ ਦਾ ਵੀ ਜੇਕਰ ਕੋਈ ਮਸਲਾ ਬਣਦਾ ਹੋਇਆ ਤਾਂ ਮੈਨੂੰ ਲੱਗਦਾ ਕਿ ਸਰਕਾਰ ਉਸ ਤੋਂ ਵੀ ਪਿੱਛੇ ਨਹੀਂ ਰਹੇਗੀ, ਕਿਉਂਕਿ ਵੱਡੀਆਂ ਵੱਡੀਆਂ ਗੱਲਾਂ ਦਮਗੱਜੇ ਜਾਂ ਦਾਅਵੇ bhagwantmaan ਕਰਦੇ ਨੇ।
ਹੂੰ ਹੂੰ ਹੂੰ
ਪਰ ਮੇਰਾ ਮੰਨਣਾ ਕਿ ਪ੍ਰੀਤ ਜੀ, ਹਰ ਇੱਕ ਕੰਮ ਨੂੰ ਕਰਨ ਦਾ ਕੋਈ ਪ੍ਰੋਸੈਸ ਹੁੰਦਾ, ਜਦੋਂ ਪ੍ਰੋਸੈਸ ਪੂਰਾ ਹੋ ਜਾਵੇ ਤਾਂ ਫਿਰ ਜ਼ਰੂਰ ਮੈਨੂੰ ਲੱਗਦਾ ਕਿ ਸਰਕਾਰ ਪੀਲਾ ਪੰਜਾ ਚਲਾਵੇਗੀ ਜੀ ਉਸ ਤੇ ਵੀ।
ਹੂੰ ਜੀ ਚੇਤਨ ਜੀ, ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਬਹੁਤ ਵਾਇਰਲ ਹੁੰਦੀ ਹੈ ਕਿ ਪੰਜਾਬ ਦੇ ਜਿਹੜੇ ਬੱਚੇ ਨੇ ਉਹ ਪੰਜਾਬੀ ਵਿਸ਼ੇ ਦੇ ਵਿੱਚ ਤਾਂ ਫੇਲ ਹੋਈ ਜਾਂਦੇ ਨੇ ਤੇ ਮਾਨ ਸਰਕਾਰ ਵੱਲੋਂ ਹੁਕਮ ਆ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਵਿੱਚ ਤੇਲਗੂ ਪੜ੍ਹਾਈ ਜਾਵੇ। ਥੋੜਾ ਇਸ ਚੀਜ਼ ਨੂੰ ਥੋੜਾ ਕਲੈਰੀਫਾਈ ਕਰੋ ਜੀ, ਇਹ ਕਿਉਂ ਹੋ ਰਿਹਾ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਪ੍ਰੀਤ ਜੀ, ਇਸ ਵਿੱਚ ਪੰਜਾਬ ਸਰਕਾਰ ਦਾ ਕੋਈ ਹੱਥ ਨਹੀਂ ਆ, ਕੋਈ ਉਹਨਾਂ ਦਾ ਇਸ ਤਰ੍ਹਾਂ ਦਾ ਬਿਆਨ ਨਹੀਂ ਆ, ਕੋਈ ਮਾਨ ਸਰਕਾਰ ਦਾ ਹੁਕਮ ਨਹੀਂ ਆ।
ਜੀ ਜੀ ਹੂੰ ਹੂੰ
ਇਹ ਹੁਕਮ ਆ ਜਿਹੜਾ ਕੇਂਦਰ ਸਰਕਾਰ ਦਾ ਹੈ। ਇਹ ਇੱਕ ਪ੍ਰੋਗਰਾਮ ਹੈ ਜੀ, ਕੋਈ ਇਹ ਭਾਸ਼ਾ ਨੂੰ ਲੈ ਕੇ, ਕੋਈ ਭਾਸ਼ਾ ਦੇ ਸੰਬੰਧਿਤ ਕੋਈ ਪ੍ਰੋਗਰਾਮ ਹੈ।
ਜੀ
ਹੁਣ ਹੁਣ ਜਿਹੜੀ ਪੰਜਾਬੀ ਭਾਸ਼ਾ ਉਹ ਵੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਕਿ ਪਤਾ ਨਹੀਂ ਉੱਤਰਾਖੰਡ ਦੇ ਵਿੱਚ ਪੜ੍ਹਾਈ ਜਾਣੀ ਆ।
ਹੂੰ
ਇਹ ਕੋਈ ਪੰਜਾਬ ਸਰਕਾਰ ਦਾ ਹੁਕਮ ਨਹੀਂ ਆ, ਇਹ ਸੈਂਟਰ ਸਰਕਾਰ ਦਾ ਹੁਕਮ ਹੈ ਜੀ।
ਹਾਂ ਬਿਲਕੁਲ
ਕੋਈ ਪ੍ਰੋਗਰਾਮ ਆ ਭਾਸ਼ਾ ਦਿਵਸ ਨੂੰ ਸਮਰਪਿਤ।
ਹੂੰ
ਦੇਖੋ ਜੀ, ਮੈਨੂੰ ਪ੍ਰੋਗਰਾਮ ਦਾ ਪੂਰਾ ਨਾਮ ਨਹੀਂ ਪਤਾ ਕਿ ਅਰੁਣਾਚਲ ਦੇ ਵਿੱਚ ਜਿਹੜੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਕਿ ਉੱਤਰਾਖੰਡ ਦੇ ਵਿੱਚ ਉੱਥੇ ਪੰਜਾਬੀ ਪੜ੍ਹਾਈ ਜਾਵੇਗੀ, ਪੰਜਾਬ ਦੇ ਸਕੂਲਾਂ ਦੇ ਵਿੱਚ ਕਹਿੰਦੇ ਤੇਲਗੂ ਪੜ੍ਹਾਈ ਜਾਵੇਗੀ।
ਹੂੰ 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 ਹੂੰ
ਪਰ ਮੈਨੂੰ ਲੱਗਦਾ ਕਿ ਸੈਂਟਰ ਸਰਕਾਰ ਨੂੰ ਇਹ ਹੁਕਮ ਦੇਣਾ ਚਾਹੀਦਾ ਸੀ ਕਿ ਤੁਸੀਂ ਆਪਣੀਆਂ ਆਪਣੀਆਂ ਮਾਤਰ ਭਾਸ਼ਾ ਨੂੰ ਪੜ੍ਹਾਉਣ ਤੇ ਜ਼ੋਰ ਦਿਓ।
ਹੂੰ ਹੂੰ
ਇੱਕ ਮੀਡੀਆ ਰਿਪੋਰਟ ਆਪਾਂ ਮੰਨੀਏ, ਇੱਕ ਮੀਡੀਆ ਚੈਨਲ ਦੇਖਿਆ ਸੀ ਤਾਂ ਉਹਨਾਂ ਦੀ ਰਿਪੋਰਟ ਮੁਤਾਬਕ ਕਿ ਪੰਜਾਬ ਦੇ ਵਿੱਚ ਅਠੱਤੀ ਸੌ ਬੱਚੇ ਆ ਜਿਹੜੇ ਉਹ ਪੰਜਾਬੀ ਦੇ ਪੇਪਰਾਂ ਦੇ ਵਿੱਚੋਂ ਫੇਲ ਹੋਏ ਨੇ, ਵਿਸ਼ੇ ਦੇ ਵਿੱਚੋਂ ਫੇਲ ਹੋਏ ਨੇ, ਹਨਾ ਜੀ।
ਪੰਜਾਬੀ ਵਿਸ਼ੇ ਦੇ ਵਿੱਚ ਜੀ ਜੀ
ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ, ਲੋਕ ਆਪਣੀਆਂ ਜਿਹੜੀਆਂ ਸੂਬਾਈ ਭਾਸ਼ਾ ਉਹਨਾਂ ਨੂੰ ਬੋਲਣ ਤੋਂ ਕੰਨੀ ਕਤਰਾਉਂਦੇ ਨੇ, ਜਾਂ ਉਹਨਾਂ ਨੂੰ ਖਾਸ ਕਰ ਮੈਂ ਪੰਜਾਬੀ ਤਬਕੇ ਦੀ ਗੱਲ ਕਰਾਂ, ਅੱਜ ਕੱਲ੍ਹ ਇੱਕ ਰਿਵਾਜ ਚੱਲ ਪਿਆ, ਇੱਕ ਟ੍ਰੈਂਡ ਚੱਲ ਪਿਆ।
ਹੂੰ
ਸਾਨੂੰ ਵੀ ਸਕੂਲਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਜੇਕਰ ਤੁਸੀਂ school ਦੇ ਵਿੱਚ ਪੰਜਾਬੀ ਬੋਲਦੇ ਫੜੇ ਜਾਂਦੇ ਹੋ ਤਾਂ ਤੁਹਾਨੂੰ ਫਾਈਨ ਕੀਤਾ ਜਾਵੇਗਾ, school 'ਚ ਹਿੰਦੀ ਬੋਲਣੀ ਜਾਂ ਅੰਗਰੇਜ਼ੀ ਬੋਲਣੀ।
ਬਿਲਕੁਲ ਫਾਈਨ ਹੋਊਗਾ, ਅੰਗਰੇਜ਼ੀ ਬੋਲਣੀ।
ਪਰ ਕਿਉਂ?
ਹੂੰ
ਜਿਹੜੀ ਸਾਡੀ ਮਾਤ ਭਾਸ਼ਾ, ਜਿਹਨੇ ਜਿਸ ਧਰਤੀ ਤੇ ਅਸੀਂ ਜਨਮ ਲਿਆ, ਜਿਸ ਧਰਤੀ ਤੇ ਅਸੀਂ ਆਪਣਾ ਬਚਪਨ ਹੰਢਾਇਆ, ਜਵਾਨੀ ਹੰਢਾਈ, ਅਸੀਂ ਬੁਢਾਪਾ ਹੰਢਾਉਣਾ ਹੈ ਨਾ, ਇੱਥੇ ਹੀ ਜੰਮੇ ਆ, ਇੱਥੇ ਹੀ ਮਰਨਾ, ਤੇ ਉਸ ਮਾਤਰ ਭਾਸ਼ਾ ਨੂੰ ਬੋਲਣ ਤੋਂ ਕਿਉਂ ਦਿੱਕਤ ਹੈ?
ਹੂੰ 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 ਬਿਲਕੁਲ।
ਸਰਕਾਰਾਂ ਨੂੰ ਜ਼ੋਰ ਤਾਂ ਇਸ ਗੱਲ ਵੱਲ ਦੇਣਾ ਚਾਹੀਦਾ, ਚਾਹੇ ਕਿਸੇ ਵੀ ਸਟੇਟ ਦੀ ਸੂਬਾਈ ਸਰਕਾਰ ਹੈ ਜੀ, ਚਾਹੇ ਉਹ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਹਿਮਾਚਲ ਹੈ, ਆਪਣੇ ਆਪਣੀਆਂ ਸਟੇਟ ਭਾਸ਼ਾਵਾਂ ਨੂੰ ਜਿਹੜੀ ਤੁਸੀਂ ਉਹ ਇੱਕ ਮਾਨਤਾ ਦਿਓ, ਹੈ ਨਾ, ਜ਼ੋਰ ਦਿੱਤਾ ਜਾਵੇ ਕਿ ਇਹਨਾਂ ਭਾਸ਼ਾਵਾਂ ਨੂੰ ਆਪਣੇ ਸੂਬੇ ਦੇ ਵਿੱਚ ਜ਼ੋਰ ਦੇ ਕੇ ਪੜ੍ਹਾਇਆ ਜਾਵੇ।
ਹੂੰ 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 ਜੀ
ਇਹ ਨਾ ਹੋਵੇ ਕਿ ਪੰਜਾਬ 'ਚ ਤੇਲਗੂ ਪੜ੍ਹਾਈ ਜਾਂਦੇ ਆ, ਤੇਲਗੂ ਵਾਲੇ ਉੱਥੇ ਤੇਲੰਗਾਨਾ ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੇ ਆ।
ਹੂੰ ਪੰਜਾਬੀ ਪੜ੍ਹਾਈ ਜਾਂਦੇ ਆ। ਹੂੰ
ਦੇਖੋ, ਜਦੋਂ ਇਹ ਹੁਕਮ ਆਉਂਦਾ ਤਾਂ ਇੱਕ ਮੈਨੂੰ ਮਾਸਟਰ ਦਾ ਫੋਨ ਆਉਂਦਾ, ਕਹਿੰਦਾ ਯਾਰ ਕੀ ਕਰੀਏ, ਕਹਿੰਦਾ ਸਰਕਾਰ ਨੇ ਉੱਪਰੋਂ ਹੁਕਮ ਦੇ ਦਿੱਤਾ, ਸਾਡੇ ਆ ਸਾਡੇ ਮਹਿਕਮੇ ਵਾਲਿਆਂ ਨੇ ਸਾਡੇ ਤੇ ਗਲ ਦੇ ਵਿੱਚ ਅੰਗੂਠਾ ਦੇ ਦਿੱਤਾ ਪੜ੍ਹਾਓ।
ਜੀ ਜੀ ਹੂੰ
ਹੁਣ ਕਹਿੰਦਾ ਤੇਲਗੂ ਦੀ ਟ੍ਰੇਨਿੰਗ ਕਿੱਥੋਂ ਲਈਏ ਅਸੀਂ?
ਕਿਤੇ ਮੈਂ ਮਾਫੀ ਚਾਹੁੰਦਾ, ਤੁਹਾਡਾ ਸਵਾਲ ਕੱਟਦਾ। ਤੁਹਾਡੇ ਫੋਨ ਤੇ ਦੋ ਫੋਨ ਆਉਂਦੇ ਨੇ ਪੇਰੈਂਟਸ ਦੇ, ਤੁਸੀਂ ਕਿਤੇ ਬਾਹਰ ਸੀਗੇ, ਉਹ ਫੋਨ ਮੈਂ ਚੱਕਦਾ। ਉਹਨਾਂ ਵੱਲੋਂ ਵੀ ਇਹੀ ਸੀਗਾ ਕਿ ਸਾਡੇ ਬੱਚਿਆਂ ਨੂੰ ਤੇਲਗੂ ਪੜ੍ਹਾਈ ਜਾਂਦੀ ਆ, ਹੈਲੋ ਕਿਵੇਂ ਕਹਿਣਾ ਤੇਲਗੂ ਦੇ ਵਿੱਚ, ਬਾਏ ਕਿਵੇਂ ਕਹਿਣਾ, ਸੋ ਇਹੋ ਜਿਹੀਆਂ ਚੀਜ਼ਾਂ। ਸੋ ਉਹਨਾਂ ਥੋੜਾ ਤੇ ਮੈਂ ਕਹਿੰਦਾ ਪੇਰੈਂਟਸ ਨੂੰ ਵੀ ਥੋੜ੍ਹਾ ਤੁਹਾਡੇ ਵੱਲੋਂ ਥੋੜਾ ਕਲੀਅਰ ਕਰ ਦਿੱਤਾ ਜਾਵੇ।
ਦੇਖੋ, ਪੇਰੈਂਟਸ ਨੂੰ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਉਹਨਾਂ ਪੇਰੈਂਟਸ ਨੂੰ ਇਸ ਗੱਲ ਲਈ ਅਸੀਂ ਖੁਦ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ।
ਜੀ ਹੂੰ
ਘਰਾਂ ਦੇ ਵਿੱਚ ਪੰਜਾਬੀ ਨਹੀਂ ਬੋਲਣੀ ਜੀ, ਪੰਜਾਬੀ ਬੋਲਣ ਦੇ ਵਿੱਚ ਪਤਾ ਨਹੀਂ ਇਹਨਾਂ ਨੂੰ ਕਿਹੜੀ ਉਹ ਇਹ ਬਿਮਾਰੀ ਲੱਗਦੀ ਆ ਸਾਡੇ ਲੋਕਾਂ ਨੂੰ, ਹਨਾ।
ਜੀ ਬਿਲਕੁਲ ਜੀ
ਮਾਫੀ ਚਾਹੁੰਦਾ ਮੈਂ ਇਸ ਤਰ੍ਹਾਂ ਦੀ ਭਾਸ਼ਾ ਵਰਤ ਰਿਹਾ, ਕੀ ਇਹਨਾਂ ਦੀ ਬੇਇੱਜ਼ਤੀ ਹੁੰਦੀ ਹੈ। ਤੁਸੀਂ ਇਹ ਸੋਚੋ, ਪੰਜਾਬ ਸੂਬਾ ਜਿਹੜਾ ਪੰਜਾਬੀ ਭਾਸ਼ਾ ਇੱਕ ਰੋਹਬਦਾਰ ਭਾਸ਼ਾ ਹੈ ਨਾ ਜੀ, ਤਾਂ ਪੰਜਾਬ ਸੂਬਾ ਹੈ, ਪੰਜਾਬ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਪੂਰੀ ਦੁਨੀਆ ਭਰ ਦੇ ਵਿੱਚ ਪੰਜਾਬ ਦਾ ਨਾਮ ਗੂੰਜਦਾ, ਪੰਜਾਬੀਆਂ ਦਾ ਨਾਮ ਗੂੰਜਦਾ, ਤਾਂ ਪੰਜਾਬੀ ਭਾਸ਼ਾ ਤੋਂ ਨਫ਼ਰਤ ਕਿਉਂ ਆ ਜੀ?
ਬਿਲਕੁਲ। ਹੂੰ ਹੂੰ ਜੀ
ਇਸ ਕਰਕੇ ਮਾਪਿਆਂ ਨੂੰ ਵੀ ਬੇਨਤੀ ਹੈ ਕਿ ਆਪਣੀ ਹੋਂਦ ਨੂੰ ਖਤਮ ਨਾ ਕਰੋ।
ਹੂੰ
ਜੇਕਰ ਅਸੀਂ ਆਪਣੀ ਪੰਜਾਬੀ ਭਾਸ਼ਾ ਨੂੰ ਬੋਲਣ ਤੋਂ ਅਸੀਂ ਝਿਜਕਾਂਗੇ, ਅਸੀਂ ਬੇਇੱਜ਼ਤੀ ਮਹਿਸੂਸ ਕਰਾਂਗੇ, ਤਾਂ it means ਕਿ ਅਸੀਂ ਆਪਣੀ ਹੋਂਦ ਖਤਮ ਕਰ ਰਹੇ ਹਾਂ, ਅਸੀਂ ਆਪਣਾ ਆਪ ਖਤਮ ਕਰ ਰਹੇ ਹਾਂ।
ਜੀ
ਸਿੱਟੇ ਹੁਣ ਤਾਂ ਨਹੀਂ ਆਉਣਗੇ ਸਾਹਮਣੇ, ਪਰੰਤੂ ਇਹਦੇ ਜਿਹੜੇ ਦੂਰ ਅੰਦੇਸ਼ੀ ਸਿੱਟੇ ਹੋਏ ਉਹ ਭੁਗਤਣੇ ਪੈਣਗੇ ਜੀ ਸਾਨੂੰ ਲੋਕਾਂ ਨੂੰ।
ਹੂੰ ਜੀ ਚੇਤਨ ਜੀ, ਪੰਜਾਬ ਸਰਕਾਰ ਨੇ ਪੰਜਾਬੀ ਲੈਂਗੁਏਜ ਲੈ ਕੇ ਇੱਕ ਪਹਿਲ ਕਦਮੀ ਕੀਤੀ ਸੀ ਕਿ ਜਿੰਨੇ ਸਾਈਨ ਬੋਰਡ ਨੇ ਉਹਨਾਂ ਉੱਪਰ ਪਹਿਲਾਂ ਪੰਜਾਬੀ ਲਿਖੀ ਹੋਣੀ ਚਾਹੀਦੀ ਹੈ, ਫਿਰ ਇੰਗਲਿਸ਼। ਤੁਹਾਨੂੰ ਲੱਗਦਾ ਇਸ ਚੀਜ਼ ਨਾਲ ਪੰਜਾਬੀ ਨੂੰ ਬਚਾਇਆ ਜਾ ਸਕਦਾ? ਕਿਉਂਕਿ ਜਿਹੜੇ ਘਰਾਂ ਦੇ ਵਿੱਚ ਐਲ ਆਈ ਸੀ ਦੇ ਕੋਈ ਲੈਟਰ ਆਉਂਦੀ ਹੈ, ਉਹ ਤਾਂ ਇੰਗਲਿਸ਼ ਵਿੱਚ ਆ ਰਹੀ ਹੈ ਜੀ।
ਦੇਖੋ, ਵੈਸੇ ਤਾਂ ਵਧੀਆ, ਦੇਖੋ ਨਹੀਂ ਨਹੀਂ ਦੇਖੋ ਉਹ ਇੱਕ ਸਟੇਟ ਦਾ ਇਸ਼ੂ ਹੈ ਨਾ ਜੀ, ਉਹ ਮਾਫੀ ਚਾਹੁੰਦਾ, ਉਹ ਸੈਂਟਰ ਦੇ ਨਾਲ ਸੰਬੰਧਿਤ ਇਸ਼ੂ ਆ।
ਹੂੰ ਹੂੰ
ਸਟੇਟ ਨੇ ਹੁਕਮ ਦਿੱਤਾ ਸੀਗਾ ਕਿ ਤੁਸੀਂ ਪਹਿਲੇ ਨੰਬਰ ਤੇ ਪੰਜਾਬੀ ਲਿਖਣੀ ਹੈ, ਦੂਜੇ ਨੰਬਰ ਤੇ ਹਿੰਦੀ ਲਿਖਣੀ ਹੈ, ਤੀਜੇ ਤੇ ਤੁਸੀਂ ਅੰਗਰੇਜ਼ੀ ਲਿਖਣੀ ਹੈ।
ਬਿਲਕੁਲ। ਹੂੰ ਇੰਗਲਿਸ਼ ਜੀ।
ਪਰ ਬਹੁਤ ਸਾਰੇ ਲੀਡਰ ਇੱਦਾਂ ਦੇ ਨੇ ਇੱਥੇ ਜਿਹਨਾਂ ਨੇ ਆਪਣੇ ਘਰਾਂ ਦੇ ਅੱਗੇ ਬੋਰਡ ਲਗਾਏ ਨੇ, ਉਹ ਪਹਿਲਾ ਨਾਮ ਅੰਗਰੇਜ਼ੀ 'ਚ ਆ, ਦੂਜਾ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਿਆ ਗਿਆ।
ਹੂੰ ਹੂੰ ਅੱਛਾ ਜੀ।
ਪਰ ਸਵਾਲ ਤਾਂ ਉਹੀ ਹੈ ਨਾ ਜੀ, ਜਿਨ੍ਹਾਂ ਨੇ ਇਹਨਾਂ ਇਸ ਨੂੰ ਲਾਜ਼ਮੀ ਕਰਨਾ, ਜਿਨ੍ਹਾਂ ਅਫਸਰਾਂ ਨੇ, ਜਿਨ੍ਹਾਂ ਨੁਮਾਇੰਦਿਆਂ ਨੇ, ਹੁਣ ਉਹ ਖੁਦ ਤਾਂ ਧੱਜੀਆਂ ਉਡਾ ਰਹੇ ਨੇ ਜੀ।
ਹੂੰ ਜੀ ਬਿਲਕੁਲ
ਅਜਿਹੇ ਦੇ ਵਿੱਚ ਅਸੀਂ ਆਮ ਲੋਕਾਂ ਨੂੰ ਕਸੂਰਵਾਰ ਕਿਵੇਂ ਕਹਿ ਦਿਆਂਗੇ ਜੀ ਫਿਰ?
ਜੀ।
ਜੀ
ਚੇਤਨ ਜੀ, ਮੈਂ ਇੱਕ ਵਾਰ ਫਿਰ ਤੋਂ ਜਲੰਧਰ ਤੋਂ ਜੋ mla ਨੇ ਰਮਨ ਅਰੋੜਾ, ਜੋ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਏ ਨੇ, ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਉਹਨਾਂ ਦੀ ਜਗ੍ਹਾ ਤੇ ਨਿਤਿਨ ਕੋਹਲੀ ਸ਼ਾਇਦ ਉਹਨਾਂ ਦਾ ਨਾਮ ਹੈ, ਉਹਨਾਂ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਬਿਨਾਂ ਵੋਟਾਂ ਤੋਂ। ਇਹਦਾ ਕੀ ਮਾਮਲਾ, ਥੋੜਾ ਮਾੜਾ ਕਲੀਅਰ ਕਰਿਓ
ਮਾਮਲਾ ਇਹੀ ਆ ਜੀ, ਦਰੀਆਂ ਵਿਛਾਉਣ ਵਾਲੇ ਦਰੀਆਂ ਹੀ ਉਹਨਾਂ ਨੇ ਵਿਛਾਈ ਜਾਣੀਆਂ।
ਜੀ।
ਜਿਹੜਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸੀਗੇ, ਕਈ ਚਾਪਲੂਸ ਵਲੰਟੀਅਰ ਹੁੰਦੇ ਨੇ ਜਿਨ੍ਹਾਂ ਨੇ ਬੁੱਕੇ ਲੈ ਜਾਣੇ ਆ ਜੀ, mla ਸਾਹਿਬ ਹਲਕਾ ਇੰਚਾਰਜ ਅੱਜ ਜਨਮ ਦਿਨ ਆ, ਅੱਜ ਹਲਕਾ ਇੰਚਾਰਜ ਨੇ ਅਹੁਦਾ ਸੰਭਾਲਿਆ, ਹਲਕਾ ਇੰਚਾਰਜ ਸਾਡੇ ਘਰ ਆਏ, ਹਲਕਾ ਇੰਚਾਰਜ ਫਲਾਣੇ ਦੇ ਭੋਗ ਤੇ ਚਲ ਗਏ, ਹਲਕਾ ਇੰਚਾਰਜ ਫਲਾਣੇ ਤੇ ਵਿਆਹ ਤੇ ਚਲ ਗਏ।
ਹੂੰ ਹੂੰ ਜੀ
ਉਹਨਾਂ ਨੇ ਬਸ ਚਾਪਲੂਸੀਆਂ ਕਰੀ ਜਾਣੀਆਂ। ਆਮ ਆਦਮੀ ਪਾਰਟੀ ਕਿੱਥੇ ਰਹਿ ਗਈ?
ਹੂੰ ਬਿਲਕੁਲ।
bhagwantmaan ਦੀ ਸੱਜੀ ਬਾਂਹ ਕਿਹਾ ਜਾਂਦਾ ਸੀ ਚੱਬੇਵਾਲ ਦਾ ਮੁੰਡਾ ਨਵਜੋਤ ਮਹਿਤਾ।
ਜੀ। ਪਿੱਛੇ ਜੇ ਆਪਾਂ ਇੰਟਰਵਿਊ ਕੀਤੀ ਸੀ।
ਨਵਜੋਤ ਮਹਿਤੇ ਨੇ ਇੱਕ ਡੈਫੀਨੇਸ਼ਨ ਦਿੱਤੀ ਆ ਆਪ ਦੀ, ਕਹਿੰਦਾ ਆਮ ਆਦਮੀ ਪਾਰਟੀ ਨਹੀਂ, ਅਮੀਰ ਆਦਮੀ ਪਾਰਟੀ।
ਹੂੰ
ਇੱਕ ਉਹ ਵੱਡਾ ਉਦਯੋਗਪਤੀ ਆ, ਕਰੋੜਾਪਤੀ ਸਾਮੀ ਆ, ਜਿਹੜੀ ਹੁਣ ਹਲਕਾ ਇੰਚਾਰਜ ਰਮਨ ਅਰੋੜੇ ਦੀ ਜਗ੍ਹਾ ਲਾਈ ਗਈ ਆ।
ਅੱਛਾ ਜੀ। ਹੂੰ
ਮਤਲਬ ਕਿ ਉਹੀ ਗੱਲਾਂ ਮਾਰੀ ਜਾਂਦੇ bhagwantmaan ਵੀ ਸਟੇਜਾਂ ਤੋਂ। ਜਾਂ ਸੂਬਾ ਤੁਹਾਡੇ ਦੇ ਵਿੱਚ ਕੋਈ ਆ ਕਿੰਨੇ ਸਾਰੇ ਲਈ ਜਾਂਦਾ, ਕਦੀ kejriwal ਤੁਰਿਆ, ਕਦੀ ਮਨੀਸ਼ ਸਿਸੋਦੀਆ ਤੁਰਿਆ, ਨਿਯੁਕਤੀਆਂ ਉਹ ਕਰਨ ਦੇ।
ਹੂੰ ਹੂੰ
ਵੀ ਤੁਸੀਂ ਮੁੱਖ ਮੰਤਰੀ ਕਾਹਦੇ ਹੋਏ ਜੀ?
ਬਿਲਕੁਲ।
ਤੁਹਾਡੇ ਵਲੰਟੀਅਰ, ਤੁਹਾਡੇ ਨਾਲ ਕਰੋੜਾਂ ਵਲੰਟੀਅਰ ਜੁੜਿਆ ਸੀਗਾ, ਸਾਰੇ ਨਾਕਾਮ ਹੀ ਸੀਗੇ, ਸਾਰੇ ਨਿਖੇਧੇ ਤੁਹਾਡੇ ਨਾਲ ਜੁੜੇ ਹੋਵਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਇਹ ਅਸੀਂ ਨਹੀਂ ਕਹਿ ਰਹੇ ਗੱਲਾਂ, ਇਹ ਆਪ ਸਾਬਤ ਕਰਦੇ ਨੇ। ਇਹਨਾਂ ਨੂੰ ਵਲੰਟੀਅਰ ਦੇ ਵਿੱਚੋਂ ਕੋਈ ਨਹੀਂ ਮਿਲਦਾ। ਅੱਜ ਕਿਤੇ ਇਲੈਕਸ਼ਨ ਆ ਜਾਣ, ਜ਼ਿਮਨੀ ਚੋਣ ਆ ਜਾਵੇ, ਤੇ ਉਹਨਾਂ ਨੂੰ ਹੱਥਾਂ ਪੈਰਾਂ ਦੇ ਇਹਨਾਂ ਨੇ ਹਾਏ ਹਾਏ ਕਰਦੇ ਫਿਰਨਾ ਕਿ ਕਿਹੜੀ ਪਾਰਟੀ ਦੇ ਵਿੱਚੋਂ ਕਿਹਨੂੰ ਅਸੀਂ ਚੱਕ ਕੇ ਲਿਆਈਏ, ਕਿਸ ਤਰ੍ਹਾਂ ਚੱਕ ਕੇ ਲਿਆਈਏ।
ਹੂੰ ਬਿਲਕੁਲ। ਹੂੰ ਬਿਲਕੁਲ।
ਮਤਲਬ ਕਿ ਉਹੀ ਤਾਂ ਸਵਾਲ ਆ, ਦੋ ਹਜ਼ਾਰ ਸਤਾਈ ਦੂਰ ਨਹੀਂ, ਤਾਰੇ ਦਿਖਾ ਦੇਣੇ ਆ ਆਮ ਲੋਕਾਂ ਨੇ ਤਾਂ ਦਿਖਾਣੇ ਦਿਖਾਣੇ ਆ।
ਹੂੰ ਜੀ
ਜਿਹੜੇ ਜ਼ਿਆਦਾ ਜਿਹੜਾ ਜੂਤ ਪਟਾਂਗ ਹੋਣਾ ਉਹ ਵਲੰਟੀਅਰ ਨਹੀਂ ਕਰਨਾ ਜੀ।
ਜੀ ਜੀ
ਮਾਫੀ ਚਾਹੁੰਦਾ, ਨਹੀਂ ਸ਼ਬਦਾਵਲੀ ਵਰਤਣੀ ਚਾਹੀਦੀ, ਪਰੰਤੂ ਜੋ ਹੁਣ ਮੌਕੇ ਦੇ ਹਾਲਾਤ ਹੈ ਜੀ, ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਆਪਣੇ ਵਲੰਟੀਅਰ ਕਹਿ ਰਹੇ ਨੇ ਪ੍ਰੀਤ ਜੀ ਇਹ ਗੱਲਾਂ।
ਹੂੰ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਧੰਨਵਾਦ।